ਮੈਂ ਤੁਹਾਨੂੰ ਅੱਜ ਅਜਿਹੇ ਰੂਲ ਦੱਸਣ ਲੱਗਾ ਹਾਂ ਜੋ ਤੁਹਾਨੂੰ ਚਲਾਕ, ਹੁਸ਼ਿਆਰ ਤੇ ਲੋਕਾਂ ਤੋਂ ਵੱਖਰਾ ਬਣਾ ਦੇਣਗੇ, ਜਿਸ ਦੀ ਹਰ ਕੋਈ ਵੈਲਿਊ ਕਰਦਾ ਹੈ, ਜਿਸ ਉੱਤੇ ਲੋਕ ਮਰਦੇ ਨੇ, ਜਿਸ ਨਾਲ ਗੱਲ ਕਰਨ ਨੂੰ ਲੋਕ ਤਰਸਦੇ ਨੇ। ਅਜਿਹਾ ਇਨਸਾਨ ਤੁਸੀਂ ਵੀ ਬਣ ਸਕਦੇ ਹੋ। ਕੀ ਤੁਸੀਂ ਵੀ ਤਿਆਰ ਹੋ ਆਪਣੇ ਆਪ ਨੂੰ ਬਦਲਣ ਲਈ, ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਲਈ? ਤਾਂ ਕੁਝ ਮਿੰਟ ਲਈ ਪੂਰਾ ਧਿਆਨ ਇੱਥੇ ਲਿਆਓ, ਕਿਸੇ ਹੋਰ ਚੀਜ਼ ਬਾਰੇ ਨਾ ਸੋਚੋ, ਕਿਉਂਕਿ ਇਹ ਰੂਲ ਤੁਹਾਨੂੰ ਤਾਕਤਵਰ ਬਣਾਉਣ ਵਾਲੇ ਨੇ। ਤਾਂ ਬਿਨਾਂ ਕਿਸੇ ਦੇਰੀ ਦੇ ਆਓ ਵੀਡੀਓ ਨੂੰ ਸ਼ੁਰੂ ਕਰੀਏ। ਪਹਿਲਾ ਰੂਲ, ਆਪਣੀਆਂ ਗੱਲਾਂ ਦੂਜਿਆਂ ਤੋਂ ਓਹਲੀਆਂ ਰੱਖੋ। ਜੇਕਰ ਤੁਸੀਂ ਕੁਝ ਵੱਡਾ ਕਰਨ ਜਾ ਰਹੇ ਹੋ, ਕਿਸੇ ਨਵੇਂ ਕੰਮ ਦੀ ਯੋਜਨਾ ਬਣਾਈ ਹੈ, ਤਾਂ ਇਹ ਗੱਲ ਹਰੇਕ ਦੇ ਸਾਹਮਣੇ ਨਾ ਲਿਆਓ, ਕਿਉਂਕਿ ਜੇਕਰ ਉਹ ਕੰਮ ਨਾ ਹੋਇਆ ਤਾਂ ਲੋਕ ਤੁਹਾਡਾ ਮਜ਼ਾਕ ਉਡਾਉਣਗੇ, ਤੁਹਾਨੂੰ ਇੱਕ ਇਹੋ ਜਿਹਾ ਇਨਸਾਨ ਸਮਝਣ ਲੱਗਣਗੇ ਜੋ ਸਿਰਫ ਗੱਲਾਂ ਕਰਦਾ ਹੈ ਪਰ ਅਸਲ 'ਚ ਕੁਝ ਕਰ ਨਹੀਂ ਸਕਦਾ। ਇਸ ਲਈ ਕੁਝ ਚੀਜ਼ਾਂ ਆਪਣੇ ਤੱਕ ਹੀ ਰੱਖੋ। ਜੇਕਰ ਤੁਸੀਂ ਹਰ ਗੱਲ ਸਭ ਦੇ ਸਾਹਮਣੇ ਰੱਖਦੇ ਹੋ ਤਾਂ ਲੋਕ ਤੁਹਾਡੀ ਜ਼ਿੰਦਗੀ ਦੇ ਹਰੇਕ ਪਹਿਲੂ ਨੂੰ ਜਾਣ ਜਾਣਗੇ। ਜਿੰਨਾ ਵੀ ਹੋ ਸਕੇ ਆਪਣੀ ਲਾਈਫ ਨਿੱਜੀ ਰੱਖੋ, ਕਿਸੇ ਨੂੰ ਆਪਣੇ ਕੀਮਤੀ ਰਾਜ ਪਤਾ ਨਾ ਲੱਗਣ ਦਿਓ। ਮੈਂ ਜਾਣਦਾ ਹਾਂ ਕਈ ਵਾਰ ਦਿਲ ਕਰਦਾ ਹੈ ਲੋਕਾਂ ਨੂੰ ਦੱਸਣ ਦਾ ਕਿ ਮੈਂ ਇਹ ਕਰ ਦਿਆਂਗਾ, ਉਹ ਕਰ ਦਿਆਂਗਾ, ਦੁਨੀਆ ਨੂੰ ਬਦਲ ਦਿਆਂਗਾ, ਤਾਂ ਜੋ ਲੋਕ ਤੁਹਾਡੀ ਵਾਹ-ਵਾਹ ਕਰਨ। ਪਰ ਇਹ ਸਭ ਬਕਵਾਸ ਹੈ। ਜੇਕਰ ਤੁਸੀਂ ਹੁਣ ਤੱਕ ਸਫਲ ਲੋਕਾਂ ਦੀ ਜ਼ਿੰਦਗੀ ਵੇਖੀ ਹੋਵੇ ਤਾਂ ਤੁਹਾਨੂੰ ਪਤਾ ਹੋਵੇਗਾ ਕਿ ਉਹ ਕਦੇ ਵੀ ਆਪਣੀਆਂ ਯੋਜਨਾਵਾਂ ਸਭ ਨੂੰ ਨਹੀਂ ਦੱਸਦੇ, ਉਹ ਆਪਣੀਆਂ ਗੱਲਾਂ ਆਪਣੇ ਤੱਕ ਰੱਖਦੇ ਨੇ। ਦੂਜਾ ਰੂਲ, ਘੱਟ ਬੋਲੋ। ਲੋਕ ਕਹਿੰਦੇ ਨੇ ਲੋੜ ਪੈਣ ਤੇ ਬੋਲੋ, ਪਰ ਮੈਂ ਕਹਿੰਦਾ ਹਾਂ ਲੋੜ ਤੋਂ ਵੀ ਘੱਟ ਬੋਲੋ। ਜੇਕਰ ਤੁਸੀਂ ਹਰ ਵੇਲੇ ਬੋਲਦੇ ਰਹੋਗੇ ਤਾਂ ਤੁਹਾਡੀਆਂ ਗੱਲਾਂ ਦੀ ਕੋਈ ਕਦਰ ਨਹੀਂ ਕਰੇਗਾ। ਜਿੰਨਾ ਘੱਟ ਬੋਲੋਗੇ, ਲੋਕ ਤੁਹਾਡੀਆਂ ਗੱਲਾਂ ਨੂੰ ਧਿਆਨ ਨਾਲ ਸੁਣਨਗੇ। ਕਦੇ ਵੀ ਫਾਲਤੂ ਗੱਲਾਂ ਕਰਕੇ ਆਪਣੇ ਆਪ ਨੂੰ ਬੇਵਕੂਫ ਨਾ ਦਿਖਾਓ। ਸੋਚ ਸਮਝ ਕੇ ਬੋਲੋ, ਕਿਉਂਕਿ ਹਰ ਇੱਕ ਸ਼ਬਦ ਤੁਹਾਡੀ ਪਹਿਚਾਣ ਬਣਾਉਂਦਾ ਹੈ। ਬੇਵਕੂਫੀ ਦੀ ਇੱਕ ਗੱਲ ਤੁਹਾਡੀ ਅਕਲਮੰਦੀ ਦੀ ਪੋਲ ਖੋਲ੍ਹ ਸਕਦੀ ਹੈ। ਅਕਲਮੰਦ ਇਨਸਾਨ ਘੱਟ ਬੋਲਦੇ ਨੇ, ਪਰ ਉਹਨਾਂ ਦੀਆਂ ਗੱਲਾਂ ਦੀ ਕਦਰ ਹੁੰਦੀ ਹੈ। ਜਦੋਂ ਉਹ ਬੋਲਦੇ ਨੇ ਤਾਂ ਲੋਕ ਉਹਨਾਂ ਦੀ ਗੱਲ ਨੂੰ ਗੰਭੀਰਤਾ ਨਾਲ ਸੁਣਦੇ ਨੇ। ਜਿਹੜੇ ਵਧੇਰੇ ਬੋਲਦੇ ਨੇ ਉਹ ਆਮ ਜਿਹੇ ਬਣ ਜਾਂਦੇ ਨੇ। ਜਿੰਨਾ ਘੱਟ ਬੋਲੋਗੇ, ਲੋਕ ਓਨਾ ਹੀ ਤੁਹਾਡੀਆਂ ਗੱਲਾਂ ਨੂੰ ਗੰਭੀਰਤਾ ਨਾਲ ਲੈਣਗੇ। ਹਰ ਵਾਰ ਹਰ ਗੱਲ ਕਿਸੇ ਨਾਲ ਸ਼ੇਅਰ ਕਰਨੀ ਜ਼ਰੂਰੀ ਨਹੀਂ ਹੁੰਦੀ। ਚੁੱਪ ਰਹਿਣਾ ਵੀ ਇੱਕ ਤਾਕਤ ਹੁੰਦੀ ਹੈ। ਆਪਣੀਆਂ ਗੱਲਾਂ ਨਾਲ ਲੋਕਾਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਨਾ ਕਰੋ। ਚੁੱਪਚਾਪ ਰਹਿਣ ਨਾਲ ਲੋਕ ਤੁਹਾਡੇ ਬਾਰੇ ਹੋਰ ਜਾਣਨ ਦੀ ਇੱਛਾ ਰੱਖਣਗੇ। ਆਪਣੀ ਸੋਚ ਨੂੰ ਉੱਚਾ ਰੱਖੋ, ਪਰ ਆਪਣੀਆਂ ਗੱਲਾਂ ਨੂੰ ਹਮੇਸ਼ਾ ਸ਼ਾਰਟ ਰੱਖੋ। ਵਧੇਰੇ ਬੋਲਣ ਨਾਲ ਤੁਸੀਂ ਆਪਣੇ ਆਪ ਨੂੰ ਸਸਤਾ ਕਰ ਦਿੰਦੇ ਹੋ। ਸੋ ਘੱਟ ਬੋਲੋ, ਪਰ ਜਦੋਂ ਬੋਲੋ ਤਾਂ ਲੋਕ ਤੁਹਾਡੀਆਂ ਗੱਲਾਂ ਨੂੰ ਯਾਦ ਰੱਖਣ। ਇਹੀ ਇੱਕ ਸਮਝਦਾਰ ਅਤੇ ਤਾਕਤਵਰ ਇਨਸਾਨ ਦੀ ਨਿਸ਼ਾਨੀ ਹੁੰਦੀ ਹੈ। ਤੀਜਾ ਰੂਲ, ਆਪਣੀ ਰਿਪੁਟੇਸ਼ਨ ਦੀ ਰੱਖਿਆ ਕਰੋ। ਤੁਹਾਡੀ ਇਮੇਜ ਹੀ ਤੁਹਾਡੀ ਤਾਕਤ ਦੀ ਬੁਨਿਆਦ ਹੈ। ਇਸ ਲਈ ਹਰ ਹਾਲਤ ਵਿੱਚ ਆਪਣੀ ਇਮੇਜ ਦੀ ਰਾਖੀ ਕਰੋ। ਕਦੇ ਵੀ ਕਿਸੇ ਨੂੰ ਇੰਨਾ ਨਜ਼ਦੀਕ ਨਾ ਹੋਣ ਦਿਓ ਕਿ ਉਹ ਤੁਹਾਡੀ ਇਮੇਜ ਨੂੰ ਨੁਕਸਾਨ ਪਹੁੰਚਾ ਸਕੇ।
ਕਿਸੇ ਨੂੰ ਆਪਣੀ ਜ਼ਿੰਦਗੀ ਦੇ ਅਜਿਹੇ ਰਾਜ਼ ਨਾ ਦਿਓ ਜੋ ਬਾਅਦ ਵਿੱਚ ਤੁਹਾਡੇ ਖਿਲਾਫ ਵਰਤੇ ਜਾ ਸਕਣ। ਇਮੇਜ ਇੱਕ ਵਾਰ ਟੁੱਟ ਜਾਵੇ ਤਾਂ ਦੁਬਾਰਾ ਬਣਾਉਣਾ ਮੁਸ਼ਕਲ ਹੋ ਜਾਂਦਾ ਹੈ। ਲੋਕ ਤੁਹਾਨੂੰ ਉਸੇ ਤਰੀਕੇ ਨਾਲ ਟਰੀਟ ਕਰਨਗੇ ਜਿਵੇਂ ਤੁਸੀਂ ਆਪਣੀ ਇਮੇਜ ਰੱਖਦੇ ਹੋ। ਜੇ ਤੁਸੀਂ ਖੁਦ ਦੀ ਇੱਜ਼ਤ ਕਰਦੇ ਹੋ, ਤਾਂ ਦੁਨੀਆ ਵੀ ਤੁਹਾਡੀ ਇੱਜ਼ਤ ਕਰੇਗੀ। ਕਦੇ ਵੀ ਆਪਣੀ ਇਮੇਜ ਨੂੰ ਕਿਸੇ ਹੋਰ ਦੇ ਹੱਥ ਵਿੱਚ ਨਾ ਦਿਓ। ਕੋਈ ਵੀ ਐਸੀ ਗੱਲ ਨਾ ਕਰੋ ਜੋ ਤੁਹਾਡੀ ਇਮੇਜ ਨੂੰ ਡੈਮੇਜ ਕਰ ਸਕੇ। ਇਮੇਜ ਬਣਾਉਣ ਵਿੱਚ ਸਮਾਂ ਲੱਗਦਾ ਹੈ, ਪਰ ਖਰਾਬ ਹੋਣ ਵਿੱਚ ਸਕਿੰਟ ਲੱਗਦੇ ਹਨ। ਜੇਕਰ ਤੁਸੀਂ ਚਾਹੁੰਦੇ ਹੋ ਕਿ ਲੋਕ ਤੁਹਾਡੀ ਵੈਲਿਊ ਕਰਨ, ਤਾਂ ਆਪਣੀ ਇਮੇਜ ਉੱਤੇ ਕੰਮ ਕਰੋ। ਜਿਵੇਂ ਕੱਪੜੇ ਸਾਫ਼ ਰੱਖਦੇ ਹੋ, ਉਹੀ ਤਰ੍ਹਾਂ ਆਪਣੀ ਇਮੇਜ ਵੀ ਸਾਫ਼ ਰੱਖੋ। ਆਪਣੀ ਇਮੇਜ ਦੀ ਹਮਾਇਤ ਕਰਨੀ ਸਿੱਖੋ, ਕਿਉਂਕਿ ਇਹ ਤੁਹਾਡੀ ਤਾਕਤ ਹੈ। ਕਦੇ ਵੀ ਕਿਸੇ ਨੂੰ ਆਪਣੀ ਇਮੇਜ ਤੇ ਹਾਵੀ ਨਾ ਹੋਣ ਦਿਓ। ਸੋਚ ਸਮਝ ਕੇ ਲੋਕਾਂ ਨਾਲ ਗੱਲ ਕਰੋ, ਕਿਉਂਕਿ ਤੁਹਾਡੀ ਹਰ ਗੱਲ ਤੁਹਾਡੀ ਇਮੇਜ ਬਣਾਉਂਦੀ ਜਾਂ ਤੋੜਦੀ ਹੈ। ਜੋ ਲੋਕ ਆਪਣੇ ਇਮੇਜ ਦੀ ਪਰਵਾਹ ਨਹੀਂ ਕਰਦੇ, ਉਹ ਹਮੇਸ਼ਾ ਪਛਤਾਉਂਦੇ ਹਨ। ਲੋਕ ਤੁਹਾਨੂੰ ਤੁਹਾਡੀ ਇਮੇਜ ਤੋਂ ਪਛਾਣਦੇ ਹਨ, ਤੁਹਾਡੀ ਨੀਅਤ ਤੋਂ ਨਹੀਂ। ਸਮਝਦਾਰ ਲੋਕ ਹਮੇਸ਼ਾ ਆਪਣੀ ਇਮੇਜ ਤੇ ਕੰਮ ਕਰਦੇ ਹਨ। ਇਮੇਜ ਤੁਹਾਡੀ ਅਸਲ ਪਛਾਣ ਬਣ ਸਕਦੀ ਹੈ ਜੇ ਤੁਸੀਂ ਉਸ ਨੂੰ ਸਹੀ ਤਰੀਕੇ ਨਾਲ ਬਣਾਓ। ਇਸ ਲਈ ਆਪਣੀ ਇਮੇਜ ਦੀ ਹਮੇਸ਼ਾ ਰਾਖੀ ਕਰੋ, ਤਾਂ ਜੋ ਤੁਹਾਡੀ ਵੈਲਿਊ ਕਦੇ ਵੀ ਘੱਟ ਨਾ ਹੋਵੇ। ਚੌਥਾ ਰੂਲ, ਬਾਦਸ਼ਾਹ ਵਾਂਗ ਰਹੋ। ਜੇਕਰ ਤੁਸੀਂ ਲੋਕਾਂ ਤੋਂ ਵੱਖਰਾ ਬਣਨਾ ਚਾਹੁੰਦੇ ਹੋ, ਤਾਂ ਬਾਦਸ਼ਾਹ ਵਾਂਗ ਜੀਓ। ਖੁਦ ਨੂੰ ਕਦੇ ਵੀ ਘਟੀਆ, ਛੋਟੇ ਪੱਧਰ ਦਾ ਨਾ ਬਣਨ ਦਿਓ। ਇੱਕ ਸ਼ਹਿਨਸ਼ਾਹ ਬਣੋ। ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਮਗਰੂਰ ਬਣੋ, ਪਰ ਇਹ ਕਿ ਤੁਸੀਂ ਆਪਣੇ ਆਪ ਨੂੰ ਕਿਸੇ ਤੋਂ ਘੱਟ ਨਾ ਸਮਝੋ। ਖੁਦ ਨੂੰ ਇੱਕ ਵੱਡੇ ਦਰਜੇ ਤੇ ਦੇਖੋ। ਆਪਣੇ ਖਿਆਲ ਉੱਚੇ ਰੱਖੋ। ਵੱਡਾ ਸੋਚੋ, ਵੱਡਾ ਕਰੋ। ਬਾਦਸ਼ਾਹ ਆਪਣੀ ਇੱਜ਼ਤ ਆਪ ਕਰਦਾ ਹੈ। ਜੇਕਰ ਤੁਸੀਂ ਆਪਣੀ ਕਦਰ ਕਰਦੇ ਹੋ, ਤਾਂ ਲੋਕ ਵੀ ਤੁਹਾਡੀ ਇੱਜ਼ਤ ਕਰਨਗੇ। ਲੋਕ ਤੁਹਾਨੂੰ ਮਹੱਤਵ ਦੇਣਗੇ। ਆਪਣੇ ਕੰਮ ਬਾਦਸ਼ਾਹ ਵਾਂਗ ਬਣਾਓ। ਖੁਦ ਨੂੰ ਕਦੇ ਵੀ ਕਿਸੇ ਅੱਗੇ ਨਿਵਾਓ ਨਾ। ਆਪਣੀ ਸ਼ਖਸੀਅਤ ਨੂੰ ਮਜ਼ਬੂਤ ਬਣਾਓ। ਆਪਣੇ ਆਪ ਦੀ ਤੁਲਨਾ ਕਿਸੇ ਨਾਲ ਨਾ ਕਰੋ। ਇੱਕ ਬਾਦਸ਼ਾਹ ਬਣੋ ਜੋ ਆਪਣੇ ਹੱਕ ਲਈ ਖੁਦ ਖੜਾ ਹੁੰਦਾ ਹੈ। ਪੰਜਵਾਂ ਰੂਲ, ਆਪਣੀ ਹੱਦ ਰੱਖੋ। ਕਦੇ ਵੀ ਕਿਤੇ ਵੀ ਬੇਵਜ੍ਹਾ ਨਾ ਜਾਣਾ। ਜਿੱਥੇ ਜ਼ਰੂਰੀ ਹੋਵੇ, ਉੱਥੇ ਹੀ ਜਾਓ। ਵਧੇਰੇ ਦਿਖਣ ਨਾਲ ਤੁਹਾਡੀ ਇੱਜ਼ਤ ਘਟਣ ਲੱਗਦੀ ਹੈ। ਜਿੰਨਾ ਘੱਟ ਤੁਸੀਂ ਲੋਕਾਂ ਦੇ ਸਾਹਮਣੇ ਆਓਗੇ, ਤੁਹਾਡੀ ਵਧੇਰੇ ਕਦਰ ਹੋਏਗੀ। ਹੀਰੇ ਦੀ ਵੀ ਲੋਕ ਕਦਰ ਕਰਦੇ ਨੇ, ਪਰ ਜੇ ਉਹ ਹਰ ਕੋਈ ਪਹਿਨ ਲਵੇ, ਤਾਂ ਉਸ ਦੀ ਅਹਿਮੀਅਤ ਘਟ ਜਾਂਦੀ ਹੈ। ਇਸੇ ਤਰ੍ਹਾਂ ਜਦ ਤੁਸੀਂ ਹਰ ਜਗ੍ਹਾ ਹਰ ਵਿਅਕਤੀ ਨਾਲ ਮਿਲਦੇ ਰਹੋਗੇ, ਤਾਂ ਲੋਕ ਤੁਹਾਡੀ ਇੱਜ਼ਤ ਕਰਨੀ ਛੱਡ ਸਕਦੇ ਨੇ। ਹਮੇਸ਼ਾ ਆਪਣੀ ਉਪਸਥਿਤੀ ਦੀ ਕੀਮਤ ਬਣਾਈ ਰੱਖੋ। ਜਦ ਤੱਕ ਤੁਸੀਂ ਵਧੇਰੇ ਮਿਲਦੇ ਰਹੋਗੇ, ਲੋਕ ਤੁਹਾਨੂੰ ਆਮ ਸਮਝਣ ਲੱਗਣਗੇ। ਉਸੇ ਤਰ੍ਹਾਂ ਜਿਵੇਂ ਜਦ ਬਾਰਿਸ਼ ਲੰਬੇ ਸਮੇਂ ਤੱਕ ਨਾ ਹੋਵੇ, ਤਾਂ ਲੋਕ ਉਸ ਦੀ ਉਡੀਕ ਕਰਦੇ ਨੇ, ਪਰ ਜਦ ਰੋਜ਼-ਰੋਜ਼ ਬਾਰਿਸ਼ ਪੈਣ ਲੱਗੇ, ਤਾਂ ਲੋਕ ਉਹਦੇ ਤੋਂ ਤੰਗ ਹੋਣ ਲੱਗਦੇ ਨੇ। ਜੇ ਤੁਸੀਂ ਵੀ ਆਪਣੀ ਵੈਲਿਊ ਵਧਾਉਣੀ ਹੈ, ਤਾਂ ਹਰ ਵਿਅਕਤੀ ਦੀ ਪਹੁੰਚ ਤੋਂ ਬਾਹਰ ਰਹੋ। ਲੋਕ ਤੁਹਾਡੀ ਗੱਲ ਕਰਨ, ਤੁਹਾਡੀ ਉਡੀਕ ਕਰਨ, ਤੁਹਾਡੇ ਨਾਲ ਮਿਲਣ ਲਈ ਤਰਸਣ। ਇਹੀ ਹੁੰਦੀ ਹੈ ਅਸਲ ਤਾਕਤ ਅਤੇ ਇੱਜ਼ਤ ਦੀ ਚਾਬੀ। ਆਖਰੀ ਗੱਲ, ਆਪਣੀ ਵੈਲਿਊ ਵਧਾਓ। ਜੇਕਰ ਤੁਸੀਂ ਚਾਹੁੰਦੇ ਹੋ ਕਿ ਲੋਕ ਤੁਹਾਡੀ ਇੱਜ਼ਤ ਕਰਨ, ਤਾਂ ਆਪਣੇ ਆਪ ਨੂੰ ਵਧੀਆ ਬਣਾਓ, ਆਪਣੀ ਜ਼ਿੰਦਗੀ ਵਿੱਚ ਤਰੱਕੀ ਲਿਆਓ, ਆਪਣੀਆਂ ਆਦਤਾਂ ਚੰਗੀਆਂ ਬਣਾਓ, ਹਮੇਸ਼ਾ ਬਿਹਤਰ ਬਣਨ ਦੀ ਕੋਸ਼ਿਸ਼ ਕਰੋ। ਇਹ ਸਾਰੇ ਰੂਲ ਤੁਹਾਡੀ ਜ਼ਿੰਦਗੀ ਨੂੰ ਬਦਲ ਸਕਦੇ ਨੇ, ਤੁਹਾਨੂੰ ਇੱਕ ਨਵੀਂ ਪਹਿਚਾਣ ਦੇ ਸਕਦੇ ਨੇ। ਇਹ ਤੁਹਾਨੂੰ ਸਮਝਦਾਰ, ਚਲਾਕ ਤੇ ਪ੍ਰਭਾਵਸ਼ਾਲੀ ਬਣਾ ਦੇਣਗੇ। ਸੋ ਆਸ ਕਰਦਾ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊਗੀ, ਇਸ ਲਈ ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਵੀਡੀਓ ਨੂੰ ਸ਼ੇਅਰ ਵੀ ਕਰੋ।